ਆਗਰੇ ਦਾ ਪੇਠਾ ਜਿਹੜਾ ਕਿ ਆਪਣੇ ਸਾਰਿਆਂ ਦਾ ਹੀ ਫੇਵਰੇਟ ਹੁੰਦਾ ਹੈ। ਦੇਖੋ ਇਹਨੂੰ ਕਿਵੇਂ ਬਣਾਇਆ ਜਾਂਦਾ ਹੈ ਤੇ ਕਿਵੇਂ ਤਿਆਰ ਕੀਤਾ ਜਾਂਦਾ ਹੈ। ਪਹਿਲਾਂ ਆਹ ਪੇਠੇ ਨੂੰ ਛਿੱਲ ਲਿਆ ਜਾਂਦਾ, ਜਿਹੜਾ ਕਿ ਇਹ ਉਸ ਸਾਈਡ ਯੂਪੀ ਸਾਈਡ ਹੀ ਹੁੰਦਾ ਜ਼ਿਆਦਾਤਰ। ਇਹਨੂੰ ਇਹਦੇ ਬੀ ਵਗੈਰਾ ਕੱਢ ਕੇ ਉਸ ਤੋਂ ਬਾਅਦ ਜਿਹੜਾ ਉਤਲਾ ਸੌਫਟ ਪਾਰਟ ਹੈ, ਇਹਦੇ 'ਚ ਐਵੇਂ ਮੋਰੀਆਂ ਜਿਹੀਆਂ ਕਰ ਦਿੰਦੇ ਆ। ਇਹਦੇ ਨਾਲ ਕੀ ਹੁੰਦਾ, ਮੋਰੀਆਂ ਨਾਲ ਇਹਦੇ ਵਿੱਚ ਜਗ੍ਹਾ ਬਣ ਜਾਂਦੀ ਹੈ, ਜਿਹਦੇ ਵਿੱਚ ਮਿੱਠਾ ਜਿਹੜਾ ਰਸ ਹੁੰਦਾ ਉਹ ਭਰਿਆ ਜਾਂਦਾ। ਠੀਕ ਹੈ। ਇਹਨੂੰ ਉਸ ਤੋਂ ਬਾਅਦ ਐਵੇਂ ਛੋਟੇ ਛੋਟੇ ਪੀਸਾਂ 'ਚ ਕੱਟ ਕੇ ਇਸ ਨੂੰ ਪਾਣੀ ਨਾਲ ਧੋ ਕੇ ਇਸ ਨੂੰ ਚੰਗੀ ਤਰ੍ਹਾਂ ਉਬਾਲਿਆ ਜਾਂਦਾ। ਉਬਾਲਣ ਨਾਲ ਇਹ ਸੌਫਟ ਹੋ ਜਾਂਦਾ। ਸੌਫਟ ਹੋਣ ਤੋਂ ਬਾਅਦ ਇਸ ਨੂੰ ਚਾਸ਼ਨੀ ਵਿੱਚੋਂ ਕੱਢਿਆ ਜਾਂਦਾ। ਠੀਕ ਹੈ। ਆਹ ਦੇਖੋ, ਇਹ ਗਰਮ ਪਾਣੀ ਪਾਇਆ, ਇਹ ਚਾਸ਼ਨੀ ਬਣਾ ਲਈ ਆਪਣੇ। ਠੀਕ ਹੈ। ਹੁਣ ਇਹ ਚਾਸ਼ਨੀ ਵਿੱਚ ਇਹਨੂੰ ਇੱਕ ਵਾਰੀ ਕੱਢਿਆ ਜਾਊਗਾ, ਫਿਰ ਇਸ ਨੂੰ ਸੁਕਾ ਦਿੱਤਾ ਜਾਊਗਾ ਤੇ ਆਪਣਾ ਆਗਰੇ ਦਾ ਪੇਠਾ ਤਿਆਰ ਹੋ ਜਾਂਦਾ। ਆਹ ਦੇਖੋ, ਇਹ ਕੱਢ ਲਿਆ ਸਾਰਾ ਪੇਠਾ ਬਾਹਰ, ਹੁਣ ਇਹਨੂੰ ਸੁਕਾ ਦਿੱਤਾ ਜਾਊਗਾ। ਸੁਕਾਉਣ ਤੋਂ ਬਾਅਦ ਇਹ ਸਾਰਾ ਪੈਕ ਕਰਕੇ ਆਪਣੇ ਆਸੇ-ਪਾਸੇ ਭੇਜ ਦਿੱਤਾ ਜਾਂਦਾ। ਇਵੇਂ ਤਿਆਰ ਹੁੰਦਾ ਆਪਣਾ ਆਗਰੇ ਦਾ ਪੇਠਾ। ਦੇਖੋ ਸਾਰੇ ਜਣੇ।